ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇਸ YouTube channel ਤੇ। ਅੱਜ ਦਾ ਵਲੌਗ ਬਹੁਤ ਹੀ ਖਾਸ ਰਹਿਣ ਵਾਲਾ ਆ। ਅੱਜ ਤਰੀਕ ਹੈਗੀ ਆ ਜੀ ਚਾਰ ਸਤੰਬਰ ਤੇ ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਜੋ ਬੜੀ ਧੂਮ-ਧਾਮ ਨਾਲ ਪੂਰੇ ਵਿਸ਼ਵ ਪੱਧਰ ਤੇ ਮਨਾਇਆ ਜਾ ਰਿਹਾ ਆ। ਤੇ ਆਪਾਂ ਵੀ ਇਸ ਸੰਬੰਧ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਨੂੰ ਜਾ ਰਹੇ ਆ। ਸਮਾਂ ਤਕਰੀਬਨ ਪੰਜ ਕੁ ਵੱਜ ਚੁੱਕੇ ਨੇ ਸ਼ਾਮ ਦੇ, ਤੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਆਪਾਂ ਕਿਹਾ ਚਲੋ ਆਪਾਂ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਆ ਜਾਈਏ। ਤੇ ਮੇਰੇ ਨਾਲ ਤੁਸੀਂ ਦੇਖ ਸਕਦੇ ਇੱਧਰ ਗੱਗੂ ਭਾਜੀ ਚਲਾ ਰਹੇ ਨੇ ਗੱਡੀ ਤੇ ਪਿੱਛੇ ਫੈਮਿਲੀ ਬੈਠੀ ਹੋਈ ਹੈ, ਪਾਪਾ ਵੀ ਬੈਠੇ ਹੋਏ। ਤੇ ਅੱਜ ਦਾ ਦਿਨ ਜੋ ਬਹੁਤ ਹੀ ਖਾਸ ਆ ਜੀ ਸਿੱਖ ਇਤਿਹਾਸ ਦੇ ਵਿੱਚ, ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਹੋਇਆ ਆ, ਪਹਿਲਾ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਬਾਬਾ ਬੁੱਢਾ ਜੀ ਨੇ ਕੀਤਾ ਸੀ। ਤੇ ਅੱਜ ਮੌਸਮ ਵੀ ਬਹੁਤ ਜ਼ਿਆਦਾ ਵਧੀਆ ਆ, ਤੁਸੀਂ ਬਾਹਰ ਮੌਸਮ ਵੀ ਦੇਖ ਸਕਦੇ ਆ। ਜਿੱਦਾਂ ਕਿ ਮੈਂ ਹਜੇ ਗੱਲ ਹੀ ਕੀਤੀ ਸੀਗੀ ਵੀ ਬਾਹਰ ਮੌਸਮ ਬਹੁਤ ਵਧੀਆ ਆ ਤੇ ਮੇਰੇ ਗੱਲ ਕਰਦੇ ਨਾਲ ਹੀ ਬਾਰਿਸ਼ ਹੋਣੀ ਸ਼ੁਰੂ ਹੋ ਗਈ ਆ। ਦੇਖੋ ਕਾਫੀ ਤੇਜ਼ ਮੀਂਹ ਪੈਣ ਲੱਗ ਪਿਆ ਆ। ਇਹਨੂੰ ਕਹਿੰਦੇ ਆ ਸੋਨੇ ਤੇ ਸੁਹਾਗਾ। ਸ਼ਾਇਦ ਮੈਂ ਕੁਛ ਗੱਗੂ ਜੇ ਮੈਂ ਕੁਛ ਹੋਰ ਹੀ ਬੋਲ ਦਿੰਦਾ ਤਾਂ ਕੀ ਪਤਾ ਉਹ ਵੀ ਚੀਜ਼ ਸੱਚ ਹੋ ਜਾਂਦੀ ਅੱਜ, ਹਨਾ। ਮੈਂ ਹਜੇ ਕਿਹਾ ਹੀ ਆ ਵੀ ਮੌਸਮ ਬਹੁਤ ਵਧੀਆ ਤੇ ਨਾਲ ਹੀ ਇਧਰ ਮੀਂਹ ਪੈਣਾ ਸ਼ੁਰੂ ਹੋ ਗਿਆ ਆ। ਚਲੋ ਦੇਖਦੇ ਆ ਹੁਣ ਕਿੰਨਾ ਕੁ ਪੈਂਦਾ ਤੇ ਕਿੱਥੇ ਤੱਕ ਪੈਂਦਾ। ਵੈਸੇ ਜਿਹੜਾ ਬਰਸਾਤੀ ਮੌਸਮ ਦੇ ਵਿੱਚ ਮੀਂਹ ਹੁੰਦਾ, ਲੈ ਆ ਨਾਲ ਹੀ ਹਟ ਕੇ ਗੱਲ ਕਰਦੇ ਕਰਦੇ ਆ। ਆਹ ਹਜੇ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਵੀ ਬਰਸਾਤੀ ਮੌਸਮ ਦੇ ਵਿੱਚ ਇੱਦਾਂ ਹੀ ਹੁੰਦਾ ਹੁੰਦਾ ਵੀ ਕਿਲੋਮੀਟਰ ਦੇ ਵਿੱਚ ਵਿੱਚ ਹੀ ਮੀਂਹ ਹੁੰਦਾ ਆ, ਕਈ ਵਾਰੀ ਕਿਲੋ ਪੰਜ ਸੌ ਮੀਟਰ ਦੇ ਘੇਰੇ 'ਚ ਹੀ ਹੁੰਦਾ ਆ। ਤੇ ਆਹ ਤਾਂ ਮੈਨੂੰ ਲੱਗਦਾ ਚਾਰ ਸੌ ਵੀ ਨਹੀਂ ਟੱਪਿਆ ਹੋਣਾ। ਥੋੜ੍ਹੇ ਜਿਹਾ ਚੱਲੇ ਆ ਨਾਲ ਹੀ ਮੀਂਹ ਹਟ ਗਿਆ ਆ, ਆ ਫੇਰ ਹੁਣ ਸ਼ੁਰੂ ਹੋ ਗਿਆ ਆ। ਇਹ ਹੁੰਦਾ ਜੀ ਬਰਸਾਤੀ ਮੌਸਮ। ਵੈਸੇ ਤਾਂ ਹੁਣ ਬਰਸਾਤੀ ਮੌਸਮ ਦਾ ਜਾਣ ਵਾਲਾ ਹੀ ਆ, ਤਕਰੀਬਨ ਥੋੜਾ ਜਿਹਾ ਰਹਿ ਗਿਆ ਦਿਨ ਹੋਰ, ਤੇ ਫਿਰ ਵੀ ਮੀਂਹ ਨੇ ਵੀ ਪੂਰਾ ਜ਼ੋਰ ਫੜਿਆ ਆ ਆਪਣਾ ਅੱਜ। ਐਦਾਂ ਦੇ ਸੋਹਣੇ ਮੌਸਮ ਦੇ ਵਿੱਚ ਤਾਂ ਤੁਹਾਨੂੰ ਭੁੱਖ ਵੀ ਬੜੀ ਜਲਦੀ ਲੱਗ ਜਾਂਦੀ ਆ। ਮੈਨੂੰ ਤਾਂ ਤਕਰੀਬਨ ਲੱਗ ਹੀ ਗਈ ਹੈ। ਕਿਉਂਕਿ ਤੈਨੂੰ ਲੱਗੀ ਕਿਦਾਂ ਭੁੱਖ? ਮੈਨੂੰ ਤਾਂ ਆਪ ਸੱਚੀ ਭੁੱਖ ਬਹੁਤ ਲੱਗੀ ਆ। ਦੀਦੀ ਕੁਛ ਖਾਣ ਨੂੰ ਹੈਗਾ?
ਹਾਂ, ਕੁਰਕੁਰੇ ਹੈਗੇ ਆ।
ਕੁਰਕੁਰੇ ਆ, ਲਿਆਓ ਫਿਰ ਕੁਰਕੁਰੇ, ਫਿਰ ਕੁਰਕੁਰੇ ਸ਼ੁਰੂ ਕਰੀਏ ਆਪਾਂ। ਹੈ ਏਸੀ ਘਰ ਠੰਡ ਲੱਗਣ ਲੱਗ ਪਈ ਆ, ਮੌਸਮ ਠੰਡਾ ਹੋ ਗਿਆ ਨਾ ਤਾਂ ਕਰਕੇ ਠੰਡ ਲੱਗਣ ਲੱਗ ਪਈ ਆ। ਤੇ ਪਹਿਲਾਂ ਤਾਂ ਗਰਮੀ ਸੀ ਜਦੋਂ ਘਰੋਂ ਚੱਲੇ ਸੀ ਆਪਾਂ, ਤੇ ਹੁਣ ਤਾਂ ਜਿੱਦਾਂ ਤੁਹਾਨੂੰ ਦੱਸਿਆ ਬਰਸਾਤ ਹੋ ਰਹੀ ਹੈ ਤੇ ਮੌਸਮ ਠੰਡਾ ਹੋ ਗਿਆ ਆ। ਤੇ ਆਹ ਕੁਰਕੁਰੇ ਆਪਣੇ ਆ ਗਏ, ਆਪਾਂ ਕੁਰਕੁਰੇ ਇੰਜੋਏ ਕਰਦੇ। ਭਾਜੀ ਪਹਿਲਾਂ ਲਓ ਤੁਸੀਂ ਸੱਚੇ, ਦੇਖੋ ਭੋਗ ਲਾਓ ਤੁਸੀਂ ਪਹਿਲਾਂ, ਤੇ ਆਪਾਂ ਵੀ ਹੁਣ ਖਾਂਦੇ ਹਾਂ ਕੁਰਕੁਰੇ, ਇੰਜੋਏ ਕਰਦੇ ਹਾਂ।
ਇਦਾਂ ਦੇ ਮੌਸਮ ਇਦਾਂ ਲੱਗਦਾ ਜਿੱਦਾਂ ਪਹਾੜਾਂ ਨੂੰ ਜਾਂਦੇ ਹੁੰਦੇ ਆ ਆਪਾਂ,
ਇੱਦਾਂ ਲੱਗਦਾ ਜਿੱਦਾਂ ਆਪਾਂ ਹੇਮਕੁੰਟ ਸਾਹਿਬ, ਰਿਸ਼ੀਕੇਸ਼ ਵਾਲੀ ਸਾਈਡ ਨਹੀਂ ਜਾਂਦੇ।
ਜਿੱਦਾਂ ਹਾਂਜੀ ਉਹ ਦੇਹਰਾਦੂਨ ਵੱਲ ਘੁੰਮਦੇ ਨੇ ਨਾ, ਇਦਾਂ ਉਧਰ ਮੌਸਮ ਹੁੰਦਾ ਹੁੰਦਾ ਉੱਤਰਾਖੰਡ ਦੇ ਵਿੱਚ।
ਕਿੰਨਾ ਬਾਬਾ ਜੀ ਨੇ ਮੌਸਮ ਕਿੰਨਾ ਸੋਹਣਾ ਕਰ
ਸੋਹਣਾ ਕਿੱਦਾਂ ਮੌਸਮ। ਹਾਂਜੀ ਨਾ ਦੇਖੋ ਬਾਬਾ ਜੀ ਦਾ ਦਿਨ ਆ ਤੇ ਉਹਨਾਂ ਨੇ ਆਪੇ ਹੀ ਦਿਨ ਵੀ ਆਪਣਾ ਵਧੀਆ ਕਰਨਾ। ਅੱਜ ਇੱਥੋਂ ਰਹਿ ਗਿਆ ਆ ਅੰਮ੍ਰਿਤਸਰ ਸਿਰਫ ਇਕਵੰਜਾ ਕਿਲੋਮੀਟਰ ਰਹਿ ਗਏ ਸਾਨੂੰ, ਤੇ ਹੋਰ ਕਿੰਨਾ ਕੁ ਟਾਈਮ ਲੱਗੂਗਾ ਆਪਾਂ ਨੂੰ ਜਾਣ ਨੂੰ? ਇੱਕ ਇੱਕ ਸਵਾ ਘੰਟੇ ਦਾ ਰਸਤਾ ਹੈ, ਕਿਉਂਕਿ ਥੋੜੀ ਜਿਹੀ ਟ੍ਰੈਫਿਕ ਹੋ ਜਾਂਦੀ ਨਾ ਅੱਗੇ ਜਾ ਕੇ, ਰੋਡ ਹਜੇ ਬਣਦਾ ਪਿਆ ਆ ਇਹ, ਤੇ ਜਿਹਦੇ ਕਰਕੇ ਥੋੜਾ ਟਾਈਮ ਲੱਗ ਜਾਂਦਾ। ਟ੍ਰੈਫਿਕ ਹੈਗੀ ਕਾਫੀ ਰੋਡ ਤੇ। ਜਦੋਂ ਕੰਪਲੀਟ ਹੋ ਗਈ ਫਿਰ ਸਾਨੂੰ ਘਰ ਤੋਂ ਇੱਕ ਘੰਟਾ ਲੱਗਿਆ ਕਰਨਾ ਆ। ਤੇ ਹੁਣ ਆਪਾਂ ਬਿਆਸ ਪਹੁੰਚ ਗਏ ਆ। ਰਸਤੇ ਵਿੱਚ ਸਫ਼ਰ ਕਰਦੇ ਨਾ ਸਾਨੂੰ ਬਹੁਤ ਹੀ ਖਾਸ ਚੀਜ਼ ਦੇਖਣ ਨੂੰ ਮਿਲੀ ਆ। ਇਸ ਆਟੋ ਦੇ ਵਿੱਚ ਨਾ ਇੱਕ ਬਾਬਾ ਜੀ ਆ ਜੋ ਆਟੋ ਚਲਾ ਰਹੇ ਨੇ, ਤਾਂ ਉਹਨਾਂ ਨੇ ਆਟੋ ਨੂੰ ਦੇਖੋ ਕਿੰਨਾ ਵਧੀਆ ਸਜਾਇਆ ਹੋਇਆ ਆ। ਮੈਂ ਥੋੜਾ ਜ਼ੂਮ ਕਰਕੇ ਦਿਖਾ ਦੇਣਾ ਤੁਹਾਨੂੰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਦੇਖੋ ਜੀ, ਤੁਸੀਂ ਦੇਖ ਸਕਦੇ ਆ ਆਟੋ ਨੂੰ ਕਿੰਨਾ ਵਧੀਆ ਰੰਗ ਬਰੰਗੇ ਸਟicker ਲਗਾਏ ਹੋਏ ਨੇ। ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਧੰਨ ਧੰਨ ਸ੍ਰੀ ਗੁਰੂ ਰਾਮਦਾਸ। ਬਹੁਤ ਹੀ ਜ਼ਿਆਦਾ ਵਧੀਆ ਜੋ ਆਟੋ ਆ ਜਾਂ ਆ ਬਾਬਾ ਜੀ ਇਸ ਆਟੋ ਨੂੰ ਚਲਾ ਰਹੇ ਨੇ। ਵੈਸੇ ਵੀ ਇਹ ਜਿਹੜੀ ਰੋਡ ਆ ਥੋੜੀ ਜ਼ਿਆਦਾ ਕੰਜਸਟਡ ਆ ਤੇ ਟ੍ਰੈਫਿਕ ਬਹੁਤ ਹੁੰਦੀ ਆ ਇਸ ਟਾਈਮ ਤੇ। ਨਾਲੇ ਉੱਦਾਂ ਵੀ ਸਮਾਂ ਤਕਰੀਬਨ ਛੇ ਕੁ ਵੱਜ ਚੁੱਕੇ ਨੇ ਤੇ ਛੁੱਟੀ ਦਾ ਸਮਾਂ ਵੀ ਹੋ ਗਿਆ, ਦਫ਼ਤਰ ਸਰਕਾਰੀ ਦਫ਼ਤਰਾਂ ਦਾ ਟਾਈਮ ਜਾਂ ਵੈਸੇ ਵੀ ਜਿਹੜੇ ਕੰਮਾਂ ਕਾਰਾਂ ਤੋਂ ਵਾਪਸ ਆਉਂਦੇ ਆਪਣੇ ਘਰਾਂ ਨੂੰ, ਤੇ ਇਸ ਕਰਕੇ ਫਿਰ ਆ ਜ਼ਿਆਦਾ ਮੋਟਰਸਾਈਕਲ ਜਿਹੜੇ ਇਸ ਰੋਡ ਤੇ ਨਾ ਇਹ ਬਹੁਤ ਤੰਗ ਕਰਦੇ ਆ। ਪਤਾ ਨਹੀਂ ਕਈ ਵਾਰੀ ਸੱਜੇ ਤੋਂ ਖੱਬੇ ਹੋ ਜਾਂਦੇ ਤੇ ਖੱਬੇ ਤੋਂ ਸੱਜੇ ਹੋ ਜਾਂਦੇ ਆ।
ਆਹ ਸੜਕਾਂ ਦੇਖ ਲਓ ਵੈਸੇ ਲੱਗ ਜਾ।
Just go down. Slow down.
ਇਹ ਵੀ ਤੀਰਥ ਯਾਤਰਾ ਤੇ ਨਿਕਲ
ਉਹ ਸੂਰਜ ਦੇਖ ਸਾਹਮਣੇ ਕਿੱਦਾਂ ਬਣਿਆ।
ਹੂੰ
ਮੇਰੇ ਤਾਂ ਵੱਡੇ ਬੱਦਲ ਬਣਾਏ ਆ।
ਇੱਥੇ ਢਾਬਾ ਹੈਗੀ ਸਾਡਾ, ਇੱਥੇ ਢਾਬਾ ਹੈਗੀ।
ਆ ਮੈਨੂੰ ਲੱਗਦਾ ਗੱਗੂ ਆ ਤੇਲ ਮੁੱਕ ਗਿਆ ਹੋਣਾ, ਇੱਥੇ ਖੜਾ ਕਰਤਾ ਇਹਨਾਂ ਨੇ ਹਨਾ। ਏਅਰ ਇੰਡੀਆ ਦਾ ਜਹਾਜ਼ ਆ, ਤੇਲ ਮੁੱਕ ਗਿਆ ਇਹ 'ਚ ਜਾਂ ਇੰਜਨ 'ਚ ਖਰਾਬੀ ਆ ਗਈ ਹੋਣੀ ਹੈ, ਜਿਹੜਾ ਇੱਥੇ ਉਹਨਾਂ ਨੇ ਰੋਕਣਾ ਪੈ ਗਿਆ ਐਮਰਜੈਂਸੀ ਉਹਨਾਂ ਨੂੰ।
ਇੰਜਣ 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 ਚ ਖਰਾਬੀ ਆ ਗਈ ਆ।
ਤੇ ਲਗਭਗ ਆਪਾਂ ਅੰਮ੍ਰਿਤਸਰ ਸ਼ਹਿਰ 'ਚ ਪਹੁੰਚ ਹੀ ਚੁੱਕੇ ਆ। ਹੋਰ ਇੱਥੋਂ ਸਾਨੂੰ ਹੁਣ ਬਸ ਪੰਦਰਾਂ ਵੀਹ ਮਿੰਟ ਲੱਗਣੇ ਆ ਪਾਰਕਿੰਗ ਵਿੱਚ ਜਾਣ ਨੂੰ, ਤੇ ਦੇਖਦੇ ਆ ਉੱਥੇ ਕਿੰਨਾ ਕੁ ਟਾਈਮ ਸਾਨੂੰ ਵੇਟ ਕਰਨਾ ਪੈਣਾ। ਪਾਰਕਿੰਗ ਕਈ ਵਾਰੀ ਬਾਹਰ ਨਾ ਗੱਡੀਆਂ ਦਾ ਰਸ਼ ਬਹੁਤ ਹੁੰਦਾ ਆ ਤੇ ਪਾਰਕਿੰਗ ਜਾਣ ਨੂੰ ਟਾਈਮ ਲੱਗ ਜਾਂਦਾ ਆ। ਪਿਛਲੇ ਵਾਰ ਯਾਦ ਆ ਤੈਨੂੰ ਆਪਾਂ ਕਿੰਨਾ ਟਾਈਮ ਉੱਥੇ ਵੇਟ ਕੀਤੀ ਸੀ ਬਾਹਰ ਹੀ? ਉਹ ਅੰਮ੍ਰਿਤਸਰ ਪਹੁੰਚਣ ਤੇ ਸਾਨੂੰ ਟ੍ਰੈਫਿਕ ਦਾ ਸਾਹਮਣਾ ਕਰਨਾ ਪੈ ਰਿਹਾ ਆ। ਕਾਫੀ ਲੰਬੀ ਲਾਈਨ ਲੱਗੀ ਹੋਈ ਆ, ਗੱਡੀਆਂ ਹੀ ਗੱਡੀਆਂ, ਤੇ ਕੁਝ ਗੱਡੀਆਂ ਵਾਪਸ ਪਿੱਛੇ ਨੂੰ ਵੀ ਮੁੜ ਰਹੀਆਂ ਆ।
ਵਧੀਆ, ਪਤਾ ਨਹੀਂ ਕੀ ਹੈ।
ਹਜੇ ਵਜ੍ਹਾ ਸੱਚੀ ਸਾਨੂੰ ਕੁਛ ਨਹੀਂ ਪਤਾ ਕੀ ਹੋ ਸਕਦੀ ਆ। ਚੱਲ ਤੂੰ ਧਿਆਨ ਨਾਲ ਦੇਖ ਕੇ ਜਗ੍ਹਾ ਜੇ ਮਿਲਦੀ ਆ ਤਾਂ ਕੱਢੋ।
ਦੂਜੇ ਪਿੱਛੇ ਮੈਂ ਵਾਪਸ ਮੁੜ ਜਾਂਦੇ ਆ।
ਇਹ ਵਜੇ ਗਾਲਾਂ ਨਹੀਂ ਕੱਢਣੀਆਂ ਵਿੱਚ, ਜਜ਼ਬਾਤਾਂ ਤੇ ਕਾਬੂ। ਦੇਖੋ ਕਿੰਨਾ ਕੁ ਸਾਨੂੰ ਸਮਾਂ ਲੱਗਦਾ ਇੱਥੇ।
ਕੀ ਗੱਲ ਆ?
ਟ੍ਰੈਫਿਕ ਤੋਂ ਨਿਕਲ ਕੇ ਹੁਣ ਆਪਾਂ ਪਹੁੰਚੇ ਆ ਗੋਲਡਨ ਗੇਟ, ਤੇ ਕਾਫੀ ਸਮਾਂ ਲੱਗ ਗਿਆ ਸਾਨੂੰ ਟ੍ਰੈਫਿਕ ਦੇ ਵਿੱਚ ਹੀ। ਤਕਰੀਬਨ ਤਕਰੀਬਨ ਸਾਨੂੰ ਚਾਲੀ ਤੋਂ ਪੰਜਾਹ ਮਿੰਟ ਲੱਗ ਹੀ ਗਏ ਆ ਟ੍ਰੈਫਿਕ ਦੇ ਵਿੱਚ, ਤੇ ਸਮਾਂ ਵੀ ਸੱਤ ਵੱਜ ਚੁੱਕੇ ਨੇ। ਘਰੋਂ ਦੇ ਚੱਲੇ ਸੀ ਘਰੇ, ਅੱਜ ਤਾਂ ਜ਼ਿਆਦਾ ਲੇਟ ਹੋ ਗਏ ਕੁਛ। ਆਪਾਂ ਦੇਖਦੇ ਹਾਂ ਹੁਣ ਸਮੇਂ ਸਿਰ ਪਹੁੰਚਦੇ ਆ ਕਿ ਨਹੀਂ। ਮੈਨੂੰ ਇਹੀ ਸੀਗਾ ਵੀ ਮੈਂ ਕਿਹਾ ਚਲੋ ਟਾਈਮ ਨਾਲ ਪਹੁੰਚ ਗਏ ਆਪਾਂ, ਤੁਹਾਨੂੰ ਜਿਹੜੀ ਉੱਥੇ ਸਾਰੀ ਸਜਾਵਟ ਹੋਈ ਆ ਅੰਦਰ ਤੇ ਉਹ ਤੁਹਾਨੂੰ ਆਪਾਂ ਦਿਖਾਵਾਂਗੇ, ਬਟ ਮੈਨੂੰ ਲੱਗਦਾ ਨਹੀਂ ਵੀ ਹੁਣ ਰਾਤ ਪੈ ਗਈ ਆ। ਬਾਕੀ ਦੇਖੋ, ਜੇ ਜਿੰਨੇ ਵੀ ਸ਼ਾਟ ਲਏ ਹੋਏ ਵਧੀਆ ਤੋਂ ਵਧੀਆ ਮੈਂ ਕੋਸ਼ਿਸ਼ ਕਰੂੰਗਾ ਲੈਣ ਦੀ। ਤੇ ਹਜੇ ਵੀ ਰੋਡ ਤੇ ਟ੍ਰੈਫਿਕ ਹੈਗਾ ਹੀ ਆ। ਤੇ ਦੇਖਦੇ ਪਹਿਲਾਂ ਹੁਣ ਪਾਰਕਿੰਗ ਸਾਨੂੰ ਉੱਥੇ ਕਿੰਨਾ ਕੁ ਟਾਈਮ ਲੱਗਦਾ, ਉੱਥੇ ਵੀ ਕਾਫੀ ਵੇਟ ਕਰਨੀ ਪੈਣੀ ਆ। ਪਹੁੰਚ ਗਏ ਆ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਧਰਤੀ ਤੇ। ਤੇ ਪਹਿਲਾਂ ਹੁਣ ਆਪਾਂ ਜੋੜੇ ਜਮ੍ਹਾਂ ਕਰਵਾਉਂਦੇ ਆ, ਤੇ ਫਿਰ ਤੁਹਾਨੂੰ ਆਪਾਂ ਅੰਦਰ ਲੈ ਕੇ ਚੱਲਦੇ ਆ, ਗੁਰੂ ਸਾਹਿਬ ਦੇ ਦਰਸ਼ਨ ਕਰਾਉਂਦੇ। ਫਿਰ ਤੁਹਾਨੂੰ ਆਪਾਂ ਪਹਿਲਾਂ ਜੋੜੇ ਜਮ੍ਹਾਂ ਕਰਵਾ ਲਈਏ। ਪ੍ਰਕਾਸ਼ ਪੁਰਬ ਕਰਕੇ ਨਾ ਸੰਗਤ 'ਚ ਕਾਫੀ ਵਾਧਾ ਆ। ਨਾਰਮਲ ਜਿਹੜੇ ਦਿਨਾਂ ਤੋਂ ਅੱਜ ਦੇ ਦਿਨ ਜਿਹੜਾ ਕਾਫੀ ਖਾਸ ਹੁੰਦਾ ਆ, ਤੇ ਇਸ ਕਰਕੇ ਸੰਗਤ ਕਾਫੀ ਆਈ ਹੁੰਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਨਾਸਰੀ ਮਹੱਲਾ ਪਹਿਲਾ ਆਰਤ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗਗਨ ਮੈਂ ਤਾਰਾ ਦੀਪਕ ਤਾਰਕਾ ਮੰਡਲ ਜਨਕ ਮੋਤੀ ਧੂਪ ਮਲ ਆਵਨ ਪਵਨ ਜਵਨੋ ਕਰ ਸਗਲ ਗੁਣ ਰਾਵੇ।
ਲਾ ਲਾ।
ਜਨ ਨਾਨਕ ਲੇਖਾ ਸਮਝਾ। ਵਾਹਿਗੁਰੂ ਜੀ ਕਾ ਖਾਲਸਾ।
ਇੱਕੋ ਸ਼ਬਦ ਵਿਚਾਰ।